ਮਿੱਤਰੋ ਨਾ ਸ਼ਾਰਟ ਵੀਡੀਓ ਦੇ ਵਿੱਚ ਇੱਕ ਮੈਂ ਤੁਹਾਨੂੰ ਬਹੁਤ ਸੋਹਣੀ ਸੁਨੱਖੀ ਝੋਟੀ ਦਿਖਾਉਣ ਲੱਗਿਆ। ਝੋਟੀ ਦਾ ਸੂਆ ਹੈਗਾ ਤੀਜਾ, ਵੀਡੀਓ ਬਣਾਈ ਸੀ ਬਾਈ ਲੱਭੇ ਦੇ ਘਰੋਂ। ਤੇ ਮਿੱਤਰੋ ਨਾ ਜਿਹੜੀ ਝੋਟੀ ਆ 13 ਦਿਨ ਹੋ ਗਏ ਸੂਈ ਨੂੰ, ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਤਰੀਕ ਹੈਗੀ ਅੱਜ 4, ਵੀਡੀਓ ਬਣਾਉਣ ਦਾ ਸਮਾਂ ਹੈਗਾ 11 ਵਜੇ ਦਾ। ਤੇ ਕਰਮ ਵਾਲੀ ਦੇ ਮਗਰ ਜਿਹੜੀ ਹੈਗੀ ਨਾ ਬਹੁਤ ਸੋਹਣੀ ਸੁਨੱਖੀ ਕੱਟੀ ਆ 10 26 99 ਦੀ, ਆਹ ਚੈੱਕ ਕਰ ਲਓ। ਤੇ ਕੱਟੀ ਜੇ ਕੋਈ ਅੱਜ ਬੰਦਾ ਛੱਡ ਕੇ ਜਾਂਦਾ ਨਾ, ਬਾਈ ਲੱਭਾ ਕਹਿੰਦਾ ਕਿੰਨੇ ਰੁਪਏ ਦੀ ਰੱਖ ਲਾਂਗੇ?
30,000 ਰੁਪਏ ਦੀ ਅੱਜ ਰੱਖ ਲਾਂਗੇ ਜੀ ਆਪਾਂ ਕੱਟੀ।
30,000 ਦੀ। ਲੈ ਖੋਲ ਕੇ ਨਾ ਤੇਰੀ ਝੋਟੀ।
ਹਾਂਜੀ,
ਇਹਦਾ ਸੂਆ ਹੁਣ ਸੂਈ ਨੂੰ ਤੀਜਾ ਸੂਆ।
ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ, ਦਿਨ ਕਿੰਨੇ ਹੋ ਗਏ?
ਦਿਨ ਹੋ ਗਏ 13-14 ਜੀ ਅੱਜ।
ਤੇ ਅੱਜ ਦੁੱਧ ਕਿੰਨਾ ਤਿਆਰ ਆ?
ਅੱਜ ਦੁੱਧ ਕੰਡੇ ਵਾਲਾ 15 ਜੀ, ਲੀਟਰਾਂ ਵਾਲਾ 17।
17।
ਹਾਂਜੀ,
ਠੀਕ ਆ। ਤੇ ਕਿੰਨਾ ਦੁੱਧ ਪਾ ਦੂਗੀ ਕਰਮ ਵਾਲੀ?
ਦੁੱਧ ਪਾ ਦੂਗੀ ਜੀ ਲੀਟਰਾਂ ਵਾਲਾ 20, ਕੰਡੇ ਵਾਲਾ 18 ਜੀ।
ਤੇ ਕਿੰਨੇ ਦੁੱਧ ਦੀ ਗਾਰੰਟੀ ਦੇਂਗਾ ਜਮਾ?
18 ਦੀ ਗਾਰੰਟੀ ਤੇ ਭੇਜ ਦਾਂਗੇ ਆਪਾਂ। ਹੋਰ ਦੱਸੋ ਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਆ, ਧਾਰ ਵੀ ਜਮਾ ਐਨ ਗੰਨੇ ਵਰਗੀ ਪੈਂਦੀ ਆ ਮੋਟੀ।
ਪੋਲੀ ਚਵਾਈ ਹੈ ਜਮਾ ਜੀ ਪੂਰੀ, ਜਿੰਨੀ ਕਹਦੇ ਓਨੀ ਨਰਮ ਪੋਲੀ।
ਮਗਰੋਂ ਜਿਹੜੀ ਹੈਗੀ ਇਹ ਕਿਹੜੇ ਏਰੀਏ ਦੇ ਵਿੱਚੋਂ ਆਈ ਆ?
ਇਹ ਜੀਂਦ ਤੋਂ ਆਈ ਹੈ ਜੀ, ਜੀਂਦ ਤੋਂ।
ਆਪਾਂ ਹਰਿਆਣੇ ਦੀ ਕਹਿ ਸਕਦੇ ਆ?
ਜਮਾ ਆਪਾਂ ਪ੍ਰੂਫ ਦੇ ਦਾਂਗੇ, ਵਿਦ ਪ੍ਰੂਫ ਇਹ।
ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਹਰਿਆਣੇ ਦੀ ਝੋਟੀ ਤੁਹਾਨੂੰ ਅੱਜ ਪੰਜਾਬ ਦੇ ਵਿੱਚ ਮਿਲ ਜੂ 20 ਲੀਟਰ ਦੁੱਧ ਵਾਲੀ, ਕਿਲੋਆਂ ਦੇ ਵਿੱਚ 18 ਲੀਟਰ। ਪਿੰਡ ਹੈਗਾ ਬਾਈ ਦਾ ਕੋਟਲੀ, ਜ਼ਿਲ੍ਹਾ ਹੈਗਾ ਬਠਿੰਡਾ, ਨੇੜੇ ਮੌੜ ਮੰਡੀ। ਤੇ ਹੁਣ ਕੁਆਲਿਟੀ ਜਿਹੜੀ ਮੂੰਹ ਦੀ ਆ ਉਹ ਦਿਖਾ ਦੇ ਲੱਭਿਆ, ਇੱਧਰ ਨੂੰ ਕਰਕੇ ਮੋੜ ਲਾ ਕਰਾਂ। ਇਹ ਨੰਬਰ ਜਿਹੜਾ ਲੱਭੇ ਦਾ ਸਕਰੀਨ ਉੱਤੇ ਚੱਲੀ ਜਾਂਦਾ। 30,000 ਦੀ ਇਸ ਝੋਟੀ ਦੀ ਕੱਟੀ ਅੱਜ ਵਾਪਸ ਕਰ ਦੇ ਬੰਦਾ।
ਪਿਛਲੇ ਸੂਏ ਦੀ 9 ਮਹੀਨੇ ਦੀ ਕੱਟੀ ਆਪਾਂ 55,000 ਦੀ ਵੇਚੀ ਹੈ ਜੀ ਇਹਦੀ।
ਠੀਕ ਆ। ਲੈ ਵੀ ਪਿਛਲੇ ਸੂਏ ਵੀ ਜਿਹੜੀ ਹੈਗੀ ਇਹ ਝੋਟੀ ਬਾਈ ਕੋਲੋਂ ਹੀ ਗਈ ਹੋਈ ਸੀਗੀ।
ਹਾਂਜੀ।
ਤੇ ਕਿਵੇਂ ਲੱਗੀ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।